ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦੌਰ ਵਿੱਚ ਵੇਖਣ ਵਾਸਤੇ ਜੋ ਮਿਲਦਾ ਹੈ, ਉਹ ਇਹ ਮਿਲਦਾ ਹੈ ਵੀ ਜਿਹੜੀ ਵੀ ਚੀਜ਼ ਤੁਹਾਨੂੰ ਖੁਸ਼ੀ ਦੇ ਰਹੀ ਹੈ, ਲੋਕ ਉਹਨੂੰ ਧਰਮ ਦੇ ਉਲਟ ਪਾਸੇ ਜਾ ਕੇ ਖੜ੍ਹਾ ਕਰ ਦਿੰਦੇ ਨੇ। ਜਿਹੜੀ ਚੀਜ਼ ਤੁਹਾਨੂੰ ਖੁਸ਼ੀ ਦੇ ਰਹੀ ਹੈ, ਉਹ ਤੁਹਾਡੇ ਕੋਲੋਂ ਖੋਹਣ ਦਾ ਯਤਨ ਕਰਦੇ ਨੇ। ਇਹਦਾ ਮਤਲਬ ਇਹ ਹੋਇਆ ਵੀ ਧਰਮ ਕੇਵਲ ਸੋਗ ਦੇਣ ਵਾਸਤੇ ਹੈ, ਧਰਮ ਕੇਵਲ ਮਾਯੂਸੀ ਦੇਣ ਵਾਸਤੇ ਹੈ, ਧਰਮ ਕੇਵਲ ਮੁਰਝਾਹਟ ਦੇਣ ਵਾਸਤੇ ਹੈ। ਤੇ ਜੇ ਧਰਮ ਕੋਲੋਂ ਕੁਮਲਾਹਟ ਮਿਲਦੀ ਏ, ਮੁਰਝਾਹਟ ਮਿਲਦੀ ਏ, ਸੋਗ ਮਿਲਦਾ ਏ, ਮਾਯੂਸੀ ਮਿਲਦੀ ਏ, ਹਉਕੇ ਮਿਲਦੇ ਨੇ, ਝੋਰੇ ਮਿਲਦੇ ਨੇ, ਤੇ ਫਿਰ ਖੁਸ਼ੀ, ਖੇੜਾ, ਸਕੂਨ, ਇਹ ਚੀਜ਼ਾਂ ਕਿੱਥੋਂ ਮਿਲਣਗੀਆਂ? ਪਰ ਨਹੀਂ, ਧਰਮ ਇਦਾਂ ਦਾ ਨਹੀਂ ਹੈ। ਅਸੀਂ ਉਹ ਚੀਜ਼ਾਂ ਧਰਮ ਦੇ ਨਾਲ ਜੋੜ ਦਿੱਤੀਆਂ ਨੇ ਜਿਹੜੀਆਂ ਜੋੜਨ ਵਿੱਚ ਸਾਡਾ ਨੁਕਸਾਨ ਹੋਇਆ। ਧਰਮ ਦਾ ਮਤਲਬ ਇਹ ਆਪਣੇ ਫਰਜ਼ਾਂ ਦੀ ਪੂਰਤੀ ਕਰਨਾ, ਤੇ ਫਰਜ਼ ਤੁਹਾਡੇ ਕਈ ਕਿਸਮ ਦੇ ਨੇ। ਜਦੋਂ ਫਰਜ਼ਾਂ ਦੀ ਪੂਰਤੀ ਕਰਦੇ ਹੋ, ਪਰਿਵਾਰ ਬਾਰੇ, ਕੌਮ ਬਾਰੇ, ਗਲੀ ਮੁਹੱਲੇ ਬਾਰੇ, ਆਪਣੇ ਬਾਰੇ, ਮਨ ਬਾਰੇ, ਸਕੂਨ ਤੇ ਤੁਹਾਨੂੰ ਆਪਣੇ ਆਪ ਹੀ ਮਿਲ ਜਾਣਾ ਚਾਹੀਦਾ ਹੈ, ਔਰ ਸਹੀ ਜੇ ਮਿਲ ਵੀ ਜਾਂਦਾ ਹੈ। ਪਰ ਅੱਜ ਧਰਮ ਦੀ ਦੀਨ ਦਸ਼ਾ ਇਸ ਤਰ੍ਹਾਂ ਦੀ ਕਰਕੇ ਰੱਖ ਦਿੱਤੀ ਹੈ ਵੀ ਜਿਹੜੀ ਵੀ ਚੀਜ਼ ਬੰਦੇ ਨੂੰ ਖੁਸ਼ੀ ਦਿੰਦੀ ਹੈ, ਉਹ ਚੀਜ਼ ਅਸੀਂ ਬੰਦੇ ਤੋਂ ਦੂਰ ਕਰਨ ਦਾ ਯਤਨ ਕਰ ਰਹੇ ਹਾਂ। ਔਰ ਐਸਾ ਕੰਮ ਕੁਝ ਧਰਮ ਦੇ ਆਗੂਆਂ ਨੇ ਕੀਤਾ, ਕੁਝ ਅੱਜ ਦੇ ਪਖੰਡੀ ਸਾਧ ਲਾਣੇ ਨੇ ਕੀਤਾ। ਫਿਰ ਦੁਬਾਰਾ ਰਿਪੀਟ ਕਰ ਰਿਹਾ ਉਸ ਪੰਕਤੀ ਨੂੰ, ਜਿਹੜੀ ਚੀਜ਼ ਤੁਹਾਨੂੰ ਖੁਸ਼ੀ ਦਿੰਦੀ ਹੈ, ਧਰਮ ਦੇ ਆਗੂ, ਧਰਮ ਦੇ ਮੁਖੀਏ, ਧਰਮ ਦੇ ਪ੍ਰਚਾਰਕ ਉਹ ਹਰ ਚੀਜ਼ ਤੁਹਾਡੇ ਕੋਲੋਂ ਖੋਹਣ ਦਾ ਯਤਨ ਕਰ ਰਹੇ ਨੇ ਔਰ ਕੀਤਾ ਜਾ ਰਿਹਾ ਹੈ। ਮਸਲਨ ਦੋ ਚਾਰ ਨੁਕਤੇ ਮੈਂ ਤੁਹਾਡੇ ਸਾਹਮਣੇ ਰੱਖਣਾ। ਕੱਪੜਿਆਂ ਦੀ ਸਫਾਈ ਨਹੀਂ ਰੱਖਣੀ। ਅੱਛਾ, ਜੇ ਸਫਾਈ ਨਹੀਂ ਰੱਖਣੀ ਤੇ ਫਿਰ ਇਹਦਾ ਮਤਲਬ ਇਹ ਹੈ ਵੀ ਧਰਮ ਗੰਦਗੀ ਫੈਲਾਉਣ ਦੀ ਇਜਾਜ਼ਤ ਦਿੰਦਾ ਹੈ, ਜਦ ਕਿ ਧਰਮ ਦਾ ਤੇ ਖਾਸ ਨੁਕਤਾ ਹੈ ਵੀ ਸਫਾਈ ਕਰਨੀ, ਉਹ ਤਨ ਦੀ ਹੋਵੇ ਭਾਵੇਂ ਮਨ ਦੀ ਹੋਵੇ। ਧਰਮ ਦਾ ਤੇ ਜ਼ੋਰ ਹੀ ਹੈ ਵੀ ਸਫਾਈ ਕਰਨੀ, ਮਨ ਦੀ ਸਫਾਈ ਕਰਨੀ ਹੈ, ਤੇ ਮਨ ਦੀ ਸਫਾਈ ਕਰੋਗੇ, ਤਨ ਦੀ ਸਫਾਈ ਵੀ ਬੜੀ ਜ਼ਰੂਰੀ। ਚਲੋ ਦੂਜੀ ਗੱਲ, ਕਈਆਂ ਨੂੰ ਮੈਂ ਵੇਖਿਆ ਹੈ ਵੀ ਦਾੜ੍ਹਾ ਨਹੀਂ ਸਵਾਰਨਾ, ਦਾੜ੍ਹੇ ਦੇ ਉੱਤੇ ਬੁਰਸ਼ ਨਹੀਂ ਮਾਰਨਾ, ਦਾੜ੍ਹਾ ਬੰਨ੍ਹਣਾ ਨਹੀਂ, ਮੁੱਛਾਂ ਮੂੰਹ ਵਿੱਚ ਪੈਂਦੀਆਂ ਨੇ, ਸਵਾਰਨੀਆਂ ਨੇ। ਅੱਛਾ, ਉਹਨੂੰ ਇਹ ਧਰਮ ਦੇ ਨਾਲ ਜੋੜ ਦਿੰਦੇ ਨੇ ਵੀ ਮੁੱਛਾਂ ਮੂੰਹ ਵਿੱਚ ਪੈਣ ਤੇ ਧਰਮੀ ਹੈ, ਤੇ ਜੇ ਮੁੱਛਾਂ ਨੂੰ ਜੈਲ ਲਾ ਲਈ, ਮੁੱਛਾਂ ਤੇ ਦਾੜ੍ਹਾ ਤੇ ਕੱਪੜਾ ਬੰਨ੍ਹ ਲਿਆ, ਠਾਠਾ ਬੰਨ੍ਹ ਲਿਆ, ਤੇ ਕਹਿ ਦਿੰਦੇ ਨੇ ਜੀ ਇਹ ਧਰਮੀ ਨਹੀਂ ਹੈ। ਭਾਈ, ਚਾਹ ਪੀਂਦੇ ਹੋ, ਮਲਾਈ ਮੁੱਛਾਂ ਦੇ ਨਾਲ ਲੱਗ ਜਾਂਦੀ ਹੈ। ਤਰੀ ਵਾਲੀ ਸਬਜ਼ੀ ਖਾਂਦੇ ਹੋ ਤੇ ਤਰੀ ਤੁਹਾਡੀਆਂ ਮੁੱਛਾਂ ਦੇ ਨਾਲ ਲੱਗ ਜਾਂਦੀ ਹੈ। ਤੁਹਾਡੀਆਂ ਮੁੱਛਾਂ ਮੂੰਹ ਵਿੱਚ ਪੈ ਰਹੀਆਂ ਨੇ, ਇਹਨੂੰ ਤੁਸੀਂ ਧਰਮ ਦਾ ਨਾਂ ਦੇ ਰਹੇ ਹੋ। ਹਰ ਧਰਮੀ ਬੰਦੇ ਨੂੰ ਦੂਜੇ ਵਾਸਤੇ ਰੋਲ ਮਾਡਲ ਦਾ ਕੰਮ ਕਰਨਾ ਚਾਹੀਦਾ ਸੀ, ਜੋ ਨਹੀਂ ਕਰ ਰਿਹਾ। ਜਿਵੇਂ ਕੋਈ ਧਰਮ ਦੇ ਰਾਹ ਨੂੰ ਅਪਣਾ ਲੈਂਦਾ ਹੈ, ਬਸ ਉਹ ਦਾੜ੍ਹੀ, ਮੁੱਛਾਂ, ਪੱਗ, ਕੱਪੜਾ ਸਵਾਰਨਾ ਛੱਡ ਦਿੰਦਾ ਹੈ, ਰੌਲਾ ਬੌਲਾ ਜਿਹਾ ਰਹਿਣਾ ਸ਼ੁਰੂ ਕਰ ਦਿੰਦਾ ਹੈ।
ਵੀ ਮੈਂ ਧਰਮੀ ਬਣ ਗਿਆ। ਤੇ ਲੋਕ ਜਿਨ੍ਹਾਂ ਨੇ ਧਰਮੀ ਬਣਨਾ ਹੁੰਦਾ ਹੈ, ਉਹ ਕਹਿੰਦੇ ਨੇ ਵੀ ਜੇ ਧਰਮੀ ਇਹੋ ਜਿਹਾ ਹੁੰਦਾ ਹੈ ਤੇ ਅਸੀਂ ਇਹੋ ਜਿਹੇ ਧਰਮ ਤੋਂ ਉਦਾਂ ਹੀ ਚੰਗੇ ਹਾਂ। ਜੈਨ ਧਰਮ ਦੇ ਅੰਦਰ ਤੇ ਇਦਾਂ ਵੀ ਹੁੰਦਾ ਹੈ ਵੀ ਸਿਰ ਦੇ ਵਿੱਚ ਸਵਾਹ ਪਾ ਕੇ ਵਾਲ ਪੁੱਟੇ ਜਾਂਦੇ ਨੇ। ਫੋਲ ਫਦੀਹਤ, ਫਦੀਹਤ ਦਾ ਨਾਂ ਹੁੰਦਾ ਹੈ ਆਪਣੀ ਲੈਟਰਿੰਗ, ਟੱਟੀ। ਫੋਲ ਫਦੀਹਤ ਮੋਹਿ ਲੈਣ ਭੜਾਸਾ। ਉਹ ਟੱਟੀ ਨੂੰ ਫੋਲ ਫੋਲ ਕੇ ਭੜਾਸ ਲੈਣੀ ਸ਼ੁਰੂ ਕਰ ਦਿੰਦੇ ਨੇ ਵੀ ਅਸੀਂ ਮਨ ਨੂੰ ਮਾਰਨਾ ਹੈ। ਹੱਦ ਹੋ ਗਈ ਯਾਰ, ਇਦਾਂ ਵੀ ਕਿਧਰੇ ਆਪਣੇ ਮਨ ਨੂੰ ਮਾਰਿਆ ਜਾਂਦਾ ਹੈ? ਮਨ ਨੂੰ ਬਾਹਰਮੁਖੀ ਚੀਜ਼ਾਂ ਦੇ ਨਾਲ ਨਹੀਂ, ਮਨ ਨੂੰ ਵਿਚਾਰਾਂ ਦੇ ਨਾਲ ਸੁਧਾਰਨ ਦਾ ਯਤਨ ਕਰੋ, ਵਿਚਾਰਾਂ ਦੇ ਨਾਲ। ਮੈਂ ਖੈਰ ਇਸ ਪਾਸੇ ਰਹਿਣਾ ਚਾਹੁੰਦਾ। ਕੱਪੜਾ ਚੰਗਾ ਨਹੀਂ ਪਾਉਣਾ, ਮੈਲਾ ਕੁਚੈਲਾ ਪਾਉਣਾ ਹੈ, ਪ੍ਰੈਸ ਕੀਤਾ ਨਹੀਂ ਪਾਉਣਾ, ਪੱਗ ਚੰਗੀ ਨਹੀਂ ਬੰਨ੍ਹਣੀ, ਮੈਲੇ ਕੁਚੈਲੇ ਥਾਵਾਂ ਦੇ ਉੱਤੇ ਬਹਿਣਾ, ਉੱਠਣਾ, ਖਾਣਾ ਹੈ ਤਾਂ ਸਫਾਈ ਦੇ ਨਾਲ ਨਹੀਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਧਰਮ ਦੇ ਨਾਲ ਜੋੜ ਲਿਆ। ਹੁਣ ਫੇਰ ਉਹ ਗੱਲ ਰਿਪੀਟ ਕਰਾਂ ਤਾਂ ਕਿ ਮੈਂ ਅਗਲਾ ਨੁਕਤਾ ਆਸਾਨੀ ਦੇ ਨਾਲ ਕਹਿ ਸਕਾਂ। ਜਿਹੜੀ ਚੀਜ਼ ਖੁਸ਼ੀ ਦਿੰਦੀ ਏ, ਉਹ ਅਸੀਂ ਚੱਕ ਕੇ ਧਰਮ ਦੇ ਨਾਲੋਂ ਦੂਰ ਕਰਨ ਦਾ ਯਤਨ ਕੀਤਾ, ਤੇ ਖਾਸ ਕਰਕੇ ਸਾਡਿਆਂ ਪ੍ਰਚਾਰਕਾਂ ਤੇ ਬਾਬਿਆਂ ਨੇ। ਅੱਛਾ, ਗ੍ਰਹਿਸਤ ਮਾਰਗ ਵਿੱਚ ਨਹੀਂ ਪੈਣਾ। ਕਿਉਂ ਨਹੀਂ ਪੈਣਾ? ਕਿਉਂਕਿ ਅਸੀਂ ਸਾਧੂ ਬਣਨਾ ਹੈ। ਤੇ ਮੈਂ ਇੱਕ ਪ੍ਰਸ਼ਨ ਕਰਦਾ ਹੁੰਦਾ ਵੀ ਗੁਰੂ ਨਾਨਕ ਸਾਹਿਬ ਜੀ ਨਾਲੋਂ ਵੱਡਾ ਸਾਧੂ ਤੁਹਾਡੇ ਵਿੱਚ ਕਿਹੜਾ ਹੈ ਬਈ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲੋਂ ਵੱਡਾ ਸਾਧੂ ਤੁਹਾਡੇ ਕੋਲ ਕਿਹੜਾ ਆ ਗਿਆ? ਅਸੀਂ ਸਾਧੂ ਬਣਨਾ ਹੈ ਗ੍ਰਹਿਸਤ ਮਾਰਗ ਵਿੱਚ ਨਹੀਂ, ਕਿਉਂਕਿ ਗ੍ਰਹਿਸਤ ਮਾਰਗ ਵਿੱਚ ਪਓਗੇ, ਤੁਹਾਡੀਆਂ ਜ਼ਰੂਰਤਾਂ ਪੂਰੀਆਂ ਹੋਣਗੀਆਂ, ਤੁਹਾਨੂੰ ਖੁਸ਼ੀ ਮਿਲੇਗੀ। ਤੇ ਬਾਬਿਆਂ ਨੇ ਤੇ ਲੱਕ ਬੰਨ੍ਹ ਲਿਆ ਨਾ ਵੀ ਤੁਹਾਨੂੰ ਖੁਸ਼ੀ ਲੈਣ ਦੇਣੀ ਨਹੀਂ, ਉਸ ਪਾਸੇ ਤੁਰਨ ਦੇਣਾ ਹੀ ਨਹੀਂ। ਪਰਿਵਾਰ ਵਿੱਚ ਨਹੀਂ ਰਹਿਣਾ, ਪਰਿਵਾਰ ਛੱਡ ਦਿਓ, ਸਾਧੂ ਬਣਨਾ ਹੈ, ਡੇਰੇ 'ਚ ਰਹਿਣਾ ਹੈ। ਤੇ ਕਿਉਂ ਰਹਿਣਾ ਹੈ? ਕਿਉਂਕਿ ਡੇਰੇ ਵਿੱਚ ਰਹਿਣ ਵਾਲਿਆਂ ਚੇਲਿਆਂ ਚਪਾਟਿਆਂ ਦੀ, ਸੇਵਾਦਾਰਾਂ ਦੀ ਗਿਣਤੀ ਘਟ ਗਈ ਤੇ ਫਿਰ ਕੰਮ ਤੁਹਾਨੂੰ ਹੱਥੀਂ ਕਰਨਾ ਪਏਗਾ। ਹੱਥੀਂ ਤੁਸੀਂ ਕੁਝ ਕਰਨਾ ਨਹੀਂ, ਕਿਰਤ ਕਰਨੀ ਨਹੀਂ, ਵਿਹਲੜ ਬਣ ਕੇ ਰਹਿਣਾ ਹੈ। ਤਾਂ ਕਰਕੇ ਤੁਹਾਨੂੰ ਵਿਹਲੜ ਸਾਧ ਚਾਹੀਦੇ ਨੇ, ਵਿਹਲੜ ਚੇਲੇ ਚਾਹੀਦੇ ਨੇ ਤੇ ਉਹੋ ਜਿਹੇ ਪਰਿਵਾਰ ਚਾਹੀਦੇ ਨੇ ਜਿਹੜੇ ਤੁਹਾਡੀ ਗੱਲ ਨੂੰ ਤਰਜੀਹ ਦੇ ਕੇ ਆਪਣੇ ਬੱਚੇ ਡੇਰਿਆਂ ਵਿੱਚ ਛੱਡ ਦੇਣ। ਮੈਂ ਤੇ ਹੈਰਾਨ ਹੁੰਨਾ, ਜਵਾਨ ਕੁੜੀਆਂ ਨੂੰ ਡੇਰਿਆਂ ਵਿੱਚ ਛੱਡ ਆਉਂਦੇ ਨੇ। ਕਮਾਲ ਦੀ ਗੱਲ ਹੈ, ਸ਼ਰਮ ਦਾ ਘਾਟਾ ਹੈ। ਜੇ ਕੋਈ ਵਿਆਹ ਤੋਂ ਬਾਅਦ, ਮੰਨ ਲਓ ਵਿਆਹ ਕਰਾ ਲਿਆ ਹੈ, ਗ੍ਰਹਿਸਤ ਮਾਰਗ ਵਿੱਚ ਆ ਗਿਆ ਹੈ, ਦੋ ਬੱਚਿਆਂ ਨੂੰ ਜਨਮ ਵੀ ਦੇ ਲਿਆ ਹੈ ਤੇ ਕਿਸੇ ਬਾਬੇ ਦੇ ਅੜਿੱਕੇ ਆ ਗਿਆ, ਉਹ ਵਿਆਹੇ ਵਰੇ ਬੰਦੇ ਦਾ ਪਰਿਵਾਰ ਤੋੜ ਕੇ ਰੱਖ ਦਿੰਦੇ ਨੇ, ਤੂੰ ਡੇਰੇ ਵਿੱਚ ਰਿਹਾ ਕਰ, ਨਾਮ ਜਪਿਆ ਕਰ, ਸੇਵਾ ਕਰਿਆ ਕਰ, ਪਰਿਵਾਰ ਤੋਂ ਕੀ ਲੈਣਾ? ਪਰਿਵਾਰ ਬਿਖਰ ਜਾਂਦੇ ਨੇ, ਪਰਿਵਾਰ ਟੁੱਟ ਜਾਂਦੇ ਨੇ। ਕਿਉਂ? ਕਿਉਂਕਿ ਇੱਥੋਂ ਜੀ ਖੁਸ਼ੀ ਨਹੀਂ ਮਿਲਣੀ, ਮੁਕਤੀ ਲੈਣੀ ਤੇ ਡੇਰੇ ਤੇ ਆ, ਮਨ ਨੂੰ ਸੁਧਾਰਨਾ ਹੈ ਡੇਰੇ ਤੇ ਆ। ਗੁਰੂ ਨਾਨਕ ਕਹਿੰਦੇ ਨੇ ਡੇਰਿਆਂ ਚੋਂ ਉੱਠ ਤੇ ਆਪਣੇ ਘਰ ਨੂੰ ਜਾ। ਜਿਹੜੀ ਸੱਚੇ ਸੌਦੇ ਵਾਲੀ ਕਹਾਣੀ ਹੈ ਨਾ, ਉਹ ਇਦਾਂ ਹੀ ਹੈ। ਪਾਤਸ਼ਾਹ ਨੇ ਕੇਵਲ ਲੰਗਰ ਛਕਾ ਕੇ ਉਹਨਾਂ ਨੂੰ ਘਰਾਂ ਨੂੰ ਨਹੀਂ ਤੋਰ ਦਿੱਤਾ, ਉਹ ਤੇ ਇੱਕ ਬਹਾਨਾ ਸੀ ਉਹਨਾਂ ਨੂੰ ਇਕੱਠਿਆਂ ਕਰਨ ਦਾ।
ਇਕੱਠਿਆਂ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਹਾਡੀ ਮਾਂ ਬਾਪ ਤੁਹਾਡੇ ਘਰਾਂ ਵਿੱਚ ਹੈਨ? ਉਹਨਾਂ ਕਿਹਾ, ਜੀ ਹੈਗੇ ਨੇ। ਉਹਨਾਂ ਕਿਹਾ, ਫਿਰ ਉਹ ਜ਼ਿੰਮੇਵਾਰੀ ਉਹਨਾਂ ਨੂੰ ਸੰਭਾਲਣ ਦੀ ਸੀ, ਕਿਹਦੇ ਸਿਰ ਤੇ ਪਾ ਕੇ ਆਏ ਹੋ? ਉਹਨਾਂ ਕਿਹਾ, ਜੀ ਆਪੇ ਸੰਭਾਲ ਲੈਣਗੇ। ਪਾਤਸ਼ਾਹ ਨੇ ਕਿਹਾ, ਨਹੀਂ, ਤੁਹਾਡੀ ਜ਼ਿੰਮੇਵਾਰੀ ਹੈ, ਬਜ਼ੁਰਗ ਮਾਂ ਪਿਓ ਦਾ ਸਹਾਰਾ ਬਣੋ। ਪੁੱਛਿਆ ਦੂਜਾ ਸਵਾਲ ਕਰਕੇ, ਤੁਸੀਂ ਗ੍ਰਹਿਸਤੀ ਹੋ? ਆਖਿਆ, ਜੀ। ਤੁਹਾਡੇ ਘਰਾਂ ਵਿੱਚ ਬੱਚੇ ਹੈਗੇ ਨੇ? ਆਖਿਆ, ਹਾਂਜੀ, ਦੋ ਨੇ, ਚਾਰ ਨੇ। ਤੇ ਆਖਿਆ, ਫਿਰ ਉਹਨਾਂ ਨੂੰ ਕਿਹਦੇ ਸਹਾਰੇ ਛੱਡ ਕੇ ਆਏ ਹੋ? ਆਖਿਆ, ਜੀ ਅਸੀਂ ਨਾਮ ਜਪਣ ਵਾਸਤੇ ਜੰਗਲ ਬੇਲੇ ਵਿੱਚ ਆ ਗਏ ਹਾਂ, ਉਹ ਆਪੇ ਆਪਣੀ ਜ਼ਿੰਮੇਵਾਰੀ ਸੰਭਾਲ ਲੈਣਗੇ। ਪਾਤਸ਼ਾਹ ਨੇ ਕਿਹਾ, ਨਹੀਂ, ਉਹ ਜ਼ਿੰਮੇਵਾਰੀ ਤੁਹਾਡੀ, ਉੱਥੇ ਰਹੋ, ਉਹਨਾਂ ਨੂੰ ਪਾਲੋ, ਉਹਨਾਂ ਨੂੰ ਪੜ੍ਹਾਓ, ਉਹਨਾਂ ਦਾ ਲਾਲਨ ਪਾਲਨ ਕਰੋ, ਉੱਥੇ ਨਾਮ ਜਪੋ, ਮਨ ਨੂੰ ਸੁਧਾਰੋ। ਇਹ ਤੁਹਾਨੂੰ ਮੁਕਤੀ ਦੇਵੇਗਾ ਵਿਚਾਰਾਂ ਤੋਂ, ਬੁਰੇ ਵਿਚਾਰਾਂ ਤੋਂ, ਰੋਗਾਂ ਸੋਗਾਂ ਤੋਂ। ਤੁਸੀਂ ਜੰਗਲ ਵਿੱਚ ਆ ਗਏ ਹੋ। ਤੇ ਪਾਤਸ਼ਾਹ ਨੇ ਇੱਕ ਹੋਰ ਸਵਾਲ ਕੀਤਾ ਵੀ ਜਦੋਂ ਭੁੱਖ ਲੱਗਦੀ ਏ ਕੀ ਕਰਦੇ ਹੋ? ਕੱਪੜਾ ਚਾਹੀਦਾ ਏ, ਕੀ ਕਰਦੇ ਹੋ? ਉਹਨਾਂ ਕਿਹਾ, ਜੀ ਗ੍ਰਹਿਸਤੀਆਂ ਦਾ ਦਰਵਾਜ਼ਾ ਖੜਕਾਈਦਾ ਹੈ, ਗਜਾ ਕਰਕੇ ਲੈ ਆਈਦਾ ਹੈ, ਮੰਗ ਕੇ ਲੈ ਆਈਦਾ, ਖਾ ਲਈਦਾ ਹੈ। ਪਾਤਸ਼ਾਹ ਨੇ ਕਿਹਾ ਵੀ ਰਹੇ ਤੇ ਅਧੂਰੇ ਹੀ ਨਾ। ਜਦੋਂ ਤੁਹਾਡੀਆਂ ਲੋੜਾਂ ਪੂਰੀ ਕਰਨ ਦਾ ਸਮਾਂ ਆਉਂਦਾ ਹੈ, ਤੁਸੀਂ ਗ੍ਰਹਿਸਤੀ ਦਾ ਦਰਵਾਜ਼ਾ ਖੜਕਾਉਂਦੇ ਹੋ, ਤੇ ਜਦੋਂ ਗ੍ਰਹਿਸਤੀ ਨੂੰ ਸ਼ਾਂਤੀ ਦੀ ਲੋੜ ਹੁੰਦੀ, ਉਹ ਤੁਹਾਡੇ ਸਾਹਮਣੇ ਹੱਥ ਜੋੜ ਕੇ ਖਲੋਤਾ ਮਿਲਦਾ ਹੈ, ਬਾਬਾ ਜੀ ਸ਼ਾਂਤੀ ਦਿਓ। ਬਾਬਾ ਆਪ ਸ਼ਾਂਤ ਨਹੀਂ, ਤੈਨੂੰ ਸ਼ਾਂਤੀ ਕਿੱਥੋਂ ਦਵੇ? ਉਹ ਤੇ ਆਪ ਕਲਪਦਾ ਭਟਕਦਾ ਨਜ਼ਰ ਪੈ ਰਿਹਾ, ਤੈਨੂੰ ਸ਼ਾਂਤੀ ਕਿੱਥੋਂ ਦਵੇ? ਹਜ਼ੂਰ ਕਹਿਣ ਲੱਗੇ, ਇੱਕ ਪੈਰ ਤੇਰਾ ਲੰਗੜਾ ਹੈ, ਤੂੰ ਅਧੂਰਾ ਹੈ, ਇੱਕ ਪੈਰ ਗ੍ਰਹਿਸਤੀ ਦਾ ਲੰਗੜਾ ਹੈ, ਉਹ ਅਧੂਰਾ ਹੈ, ਦੋਵੇਂ ਹੀ ਅਧੂਰੇ ਹੋ, ਗ੍ਰਹਿਸਤ ਵਿੱਚ ਰਹੋ। ਪਰ ਸਾਧੂਆਂ ਨੇ ਕੀਤਾ ਕੀ, ਪਖੰਡੀ ਲੋਟੂ ਟੋਲੇ ਨੇ ਕੀਤਾ ਕੀ ਵੀ ਗ੍ਰਹਿਸਤ ਛੱਡੋ, ਡੇਰੇ ਤੇ ਆਓ, ਡੰਗਰ ਗੋਹਾ ਗੱਟਾ ਸੰਭਾਲੋ, ਇਸ ਤਰ੍ਹਾਂ ਤੁਹਾਨੂੰ ਮਨ ਦੀ ਸੰਤੁਸ਼ਟੀ ਮਿਲੇਗੀ। ਜਿਹੜੀ ਚੀਜ਼ ਖੁਸ਼ੀ ਦਿੰਦੀ ਏ ਵੀ ਆਹ ਖਾਣਾ ਨਹੀਂ, ਆਹ ਪੀਣਾ ਨਹੀਂ, ਉਹ ਧਰਮ ਦੇ ਨਾਲੋਂ ਦੂਰ ਕਰਨ ਦਾ ਯਤਨ ਕੀਤਾ। ਅੱਛਾ, ਖੁੱਲ੍ਹ ਕੇ ਹੱਸਣਾ ਨਹੀਂ, ਮਿੱਤਰਾਂ ਵਿੱਚ ਬਹਿਣਾ ਨਹੀਂ, ਮਿੱਤਰਾਂ ਦੀ ਮਜਲਸ ਵਿੱਚ ਬਹਿ ਕੇ ਕੋਈ ਚੁਟਕਲਾ, ਚੁਟਕਲੇ ਗੰਦੇ ਤੇ ਨਹੀਂ ਹੁੰਦੇ, ਸੱਭਿਅ ਵੀ ਹੁੰਦੇ ਨੇ, ਚੰਗੇ ਵੀ ਹੁੰਦੇ ਨੇ। ਕੋਈ ਚੁਟਕਲਾ ਗੋਸ਼ਟੀ ਨਹੀਂ ਕਰਨੀ, ਚੰਗਾ ਪਾਉਣਾ ਹੀ ਨਹੀਂ, ਚੰਗਾ ਖਾਣਾ ਹੀ ਨਹੀਂ, ਚੰਗਾ ਹੰਢਾਉਣਾ ਹੀ ਨਹੀਂ। ਪਰ ਇੱਕ ਧਿਆਨ ਰੱਖਿਓ ਵੀ ਚੰਗੇ ਦਾ ਮਤਲਬ ਇਹ ਨਹੀਂ ਵੀ ਆਪਣੀ ਹੈਸੀਅਤ ਤੋਂ ਬਾਹਰ ਜਾ ਕੇ, ਹੈਸੀਅਤ ਦੇ ਵਿੱਚ ਰਹਿ ਕੇ ਖਾਓ ਪੀਓ, ਆਨੰਦ ਲਓ। ਹੈਸੀਅਤ ਦੇ ਵਿੱਚ ਰਹਿ ਕੇ ਮੂੰਹ ਮੱਥਾ ਸਵਾਰ ਕੇ ਰੱਖੋ, ਦਾੜ੍ਹਾ ਪੱਗ ਸਵਾਰ ਕੇ ਰੱਖੋ, ਕੱਪੜਾ ਜੁੱਤੀ ਸਵਾਰ ਕੇ ਰੱਖੋ। ਐਵੇਂ ਰੋਣੀ ਜਿਹੀ ਸ਼ਕਲ ਬਣਾ ਕੇ ਨਾ ਤੁਰੇ ਫਿਰਿਆ ਕਰੋ ਵੀ ਅਸੀਂ ਧਰਮੀ ਬਣ ਗਏ ਆਂ। ਹਰ ਵਕਤ ਚਿਹਰੇ ਦੇ ਉੱਤੇ ਮੁਰਝਾਹਟ, ਕੁਮਲਾਹਟ, ਰੋਣਾ ਜਿਹਾ ਮੂੰਹ ਬਣਾ ਕੇ, ਰੋਣਾ ਜਿਹਾ ਬੂਥਾ ਬਣਾ ਕੇ ਤੁਰੇ ਫਿਰਨਾ ਵੀ ਮੈਂ ਧਰਮੀ ਬਣ ਗਿਆ, ਧਰਮੀ ਹੋਣ ਦੇ ਲੱਛਣ ਨਹੀਂ। ਧਰਮ ਤੇ ਅੰਦਰੋਂ ਖੇੜਾ ਦਿੰਦਾ ਹੈ, ਧਰਮ ਖੁਸ਼ੀ ਦਿੰਦਾ ਹੈ, ਤੁਹਾਡੇ ਚਿਹਰੇ ਤੋਂ ਖੁਸ਼ੀ ਟਪਕਣੀ ਚਾਹੀਦੀ। ਤੁਸੀਂ ਰੋਣੀਆਂ ਸ਼ਕਲਾਂ ਬਣਾ ਕੇ ਆਪਣੇ ਆਪ ਨੂੰ ਧਰਮੀ ਮੰਨਣ ਦਾ ਯਤਨ, ਮੰਨਣ ਦੀ ਗਲਤੀ ਕਰ ਬੈਠੇ ਹੋ, ਜੋ ਸਹੀ ਨਹੀਂ ਹੈ। ਤੋ ਧਰਮ ਹੈ, ਫਰਜ਼ਾਂ ਦੀ ਪੂਰਤੀ ਕਰੋ, ਖਾਓ, ਪੀਓ, ਆਨੰਦ ਲਓ।
ਪਰ ਇੱਕ ਲਿਮਟ ਦੇ ਅੰਦਰ ਰਹਿ ਕੇ। ਤੇ ਖਾਣ ਪੀਣ ਤੋਂ ਮੇਰਾ ਮਤਲਬ ਇਹ ਨਹੀਂ ਵੀ ਸ਼ਰਾਬ ਦੀ ਬੋਤਲ ਖੋਲ੍ਹ ਕੇ ਬਹਿ ਜਾਓ ਵੀ ਪੀਣਾ ਜ਼ਰੂਰੀ ਨਾ। ਜਿਹੜੀ ਚੀਜ਼ ਗੁਰੂ ਨੇ ਵਰਜੀ ਏ, ਉਹ ਵਰਜੀ ਏ। ਹਾਂ, ਮੀਟ ਖਾਣ ਦਾ ਗੁਨਾਹ ਕੋਈ ਨਹੀਂ, ਗੁਰੂ ਨੇ ਵਰਜਿਆ ਨਹੀਂ, ਖਾਓ ਜਿੰਨਾ ਮਰਜ਼ੀ, ਜੇ ਤੁਹਾਡਾ ਸਰੀਰ ਮੰਨਦਾ ਹੈ ਤਾਂ, ਨਹੀਂ ਮੰਨਦਾ ਨਾ ਖਾਓ। ਤੋ ਖੈਰ, ਆਪਣੇ ਆਪ ਨੂੰ ਸਵਾਰੋ, ਹਰ ਉਹ ਚੀਜ਼ ਅਪਣਾਓ, ਬਣਾਓ ਜਿਹੜੀ ਤੁਹਾਨੂੰ ਖੁਸ਼ੀ ਦਿੰਦੀ ਏ, ਪਰ ਗੁਰੂ ਦੀ ਬਣੀ ਹੋਈ ਮਾਣ ਮਰਿਆਦਾ ਤੇ ਗੁਰਬਾਣੀ ਤੋਂ ਬਾਹਰ ਜਾ ਕੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।